ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚੌਲਾਂ ਦੀ ਸਬਜ਼ੀ। ਚੌਲਾਂ ਦੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਆ। ਕਿਸੇ ਵੇਲੇ ਆਪਣੇ ਕੋਲ ਘਰ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ, ਜਿਵੇਂ ਕਿ ਹੁਣ ਬਾਰਿਸ਼ਾਂ ਹੁੰਦੀਆਂ ਪਈਆਂ, ਬਹੁਤ ਸਬਜ਼ੀਆਂ ਮਹਿੰਗੀਆਂ ਏ, ਬਾਰਿਸ਼ ਦੇ ਵਿੱਚ ਕੋਈ ਸਬਜ਼ੀ ਵਾਲਾ ਆਉਂਦਾ ਵੀ ਨਹੀਂ, ਤੇ ਆਪਾਂ ਇਸ ਤਰ੍ਹਾਂ ਚੌਲਾਂ ਦੀ ਸਬਜ਼ੀ ਬਣਾ ਸਕਦੇ ਹਾਂ। ਇੱਕ ਕੜਛੀ ਆਪਾਂ ਚੌਲ ਲਏ ਆ ਤੇ ਲਸਣ, ਅਦਰਕ, ਪਿਆਜ਼, ਟਮਾਟਰ, ਇਹਨਾਂ ਸਾਰਿਆਂ ਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਏ। ਹੁਣ ਪਿਆਜ਼ ਆਪਾਂ ਇਸ ਤਰ੍ਹਾਂ ਪਤਲੇ ਪਤਲੇ ਲੰਬੇ ਲੰਬੇ ਕੱਟ ਲਵਾਂਗੇ। ਪਿਆਜ਼ ਟਮਾਟਰ ਆਪਾਂ ਇਸ ਤਰ੍ਹਾਂ ਪਤਲੇ ਪਤਲੇ ਕੱਟ ਲਏ ਆ ਤੇ ਥੋੜ੍ਹੀਆਂ ਜਿਹੀਆਂ ਹਰੇ ਪਿਆਜ਼ ਦੀਆਂ ਭੂਕਾਂ ਸੀ, ਇਹਨਾਂ ਨੂੰ ਵੀ ਆਪਾਂ ਕੱਟ ਲਿਆ ਏ। ਹੁਣ ਆਪਾਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦੀ ਪੇਸਟ ਬਣਾ ਲੈਂਦੇ ਆ ਤੇ ਇਹਨਾਂ ਦੇ ਵਿੱਚ ਹੀ ਆਪਾਂ ਮਸਾਲੇ ਪਾ ਲਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾ ਲਵਾਂਗੇ। ਚਮਚਾ ਆਪਾਂ ਸਬਜ਼ੀ ਮਸਾਲੇ ਦਾ ਪਾਉਂਦੇ ਆ। ਇੱਕ ਚਮਚਾ ਆਪਾਂ ਧਨੀਆ ਪਾਊਡਰ ਪਾ ਲਵਾਂਗੇ। ਅੱਧਾ ਚਮਚਾ ਆਪਾਂ ਜੀਰਾ ਪਾਊਡਰ ਪਾ ਲੈਂਦੇ ਆ। ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਪਾ ਲਾਂਗੇ। ਅੱਧਾ ਚਮਚਾ ਆਪਾਂ ਹਲਦੀ ਦਾ ਪਾ ਲਾਂਗੇ। ਹਲਦੀ ਬਹੁਤ ਵਧੀਆ, ਆਪਣੇ ਘਰ ਦੀ ਹਲਦੀ ਆ, ਇਹਦਾ ਬਹੁਤ ਵਧੀਆ ਕਲਰ ਹੋ ਜਾਂਦਾ ਹੈ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਮਸਾਲਿਆਂ ਦੇ ਨਾਲ ਆਪਾਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਨੂੰ ਵੀ ਪੀਸ ਲਵਾਂਗੇ। ਅਦਰਕ, ਲਸਣ ਤੇ ਹਰੀ ਮਿਰਚ ਮਸਾਲੇ ਪਾ ਕੇ ਆਪਾਂ ਇਸ ਤਰ੍ਹਾਂ ਪੇਸਟ ਬਣਾ ਲਈ ਆ। ਹੁਣ ਆਪਾਂ ਤੜਕਾ ਭੁੰਨ ਲੈਂਦੇ ਆ। ਗੈਸ ਬਾਲ ਕੇ ਆਪਾਂ ਕੁੱਕਰ 'ਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਕੇ ਚੰਗੀ ਤਰ੍ਹਾਂ ਗਰਮ ਕਰ ਲਈ ਆ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚਾ ਜੀਰੇ ਦਾ ਤੇ ਥੋੜ੍ਹੀ ਜਿਹੀ ਹਿੰਗ ਤੇ ਇੱਕ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਪਾ ਦੇਵਾਂਗੇ। ਜੀਰੇ, ਹਿੰਗ ਤੇ ਦਾਲਚੀਨੀ ਨੂੰ ਆਪਾਂ ਤੜਕ ਲਿਆ। ਹੁਣ ਪਿਆਜ਼ ਪਾ ਦੇ। ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਥੋੜ੍ਹੇ ਜਿਹੇ ਆਪਾਂ ਭੁੰਨਾਂਗੇ। ਚੌਲਾਂ ਦੇ ਵਿੱਚ ਪਿਆਜ਼ ਥੋੜ੍ਹੇ ਜਿਹੇ ਖਿੜੇ ਖਿੜੇ ਰਹਿਣ ਤੇ ਤਾਂ ਹੀ ਸਵਾਦ ਲੱਗਦੇ ਆ। ਚੌਲਾਂ ਦੀ ਸਬਜ਼ੀ ਬਣਾਈਏ ਤੇ ਜ਼ਿਆਦਾ ਪਿਆਜ਼ ਭੁੰਨਣ ਦੀ ਜ਼ਰੂਰਤ ਨਹੀਂ ਪੈਂਦੀ। ਪਿਆਜ਼ ਆਪਾਂ ਹਲਕੇ ਜਿਹੇ ਬਰਾਊਨ ਕਰ ਲਿਆ। ਹੁਣ ਆਪਾਂ ਟਮਾਟਰ ਤੇ ਪਿਆਜ਼ ਦੀਆਂ ਪੱਤੀਆਂ ਜਿਹੀਆਂ ਪਾ ਲਵਾਂਗੇ ਹਰੀਆਂ। ਟਮਾਟਰ ਨੂੰ ਤੇ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਟਮਾਟਰ ਆਪਾਂ ਭੁੰਨ ਲਿਆ ਹੈ। ਹੁਣ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਦੀ ਮਸਾਲੇ ਪਾ ਕੇ ਜਿਹੜੀ ਪੇਸਟ ਬਣਾਈ, ਇਹ ਪਾ ਲੈਂਦੇ ਆ। ਲਸਣ ਅਦਰਕ ਦੀ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨਾਂਗੇ। ਲਸਣ ਨੂੰ ਆਪਾਂ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਲਸਣ ਦੀ ਸਮੈਲ ਨਹੀਂ ਖਤਮ ਹੋ ਜਾਂਦੀ। ਲਸਣ ਨੂੰ ਜਿੰਨਾ ਭੁੰਨੋ, ਉਨੀ ਸਬਜ਼ੀ ਸਵਾਦ ਬਣਦੀ ਹੈ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਵਿੱਚ ਚੌਲ ਪਾ ਦਿੱਤੇ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਜਿੰਨੀ ਵੀ ਆਪਾਂ ਗਰੇਵੀ ਰੱਖਣੀ ਆ, ਉਹ ਪਾਣੀ ਆਪਾਂ ਆਪਣੇ ਹਿਸਾਬ ਨਾਲ ਪਾ ਲਵਾਂਗੇ। ਚੌਲਾਂ ਦੀ ਸਬਜ਼ੀ ਬਾਅਦ ਵਿੱਚ ਸੰਘਣੀ ਹੋ ਜਾਂਦੀ ਆ, ਇਸ ਕਰਕੇ ਆਪਾਂ 3 ਕੱਪ ਪਾਣੀ ਦੇ ਪਾ ਲਏ ਆ। ਸਬਜ਼ੀ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਆ।
ਚੌਲਾਂ ਦੀ ਸਬਜ਼ੀ ਦੀ ਰੈਸਪੀ ਜੀ ਆਪਣੀ ਬਣ ਕੇ ਤਿਆਰ ਆ। ਬਹੁਤ ਹੀ ਸਵਾਦ ਇਹ ਸਬਜ਼ੀ ਬਣੀ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਖਾਇਓ। ਵੀਡੀਓ ਪਸੰਦ ਆਈ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ।